ਜੋ ਡਰਾਈਵਿੰਗ ਕੋਰਸ ਵਾਲੇ ਜਾਤਾਂ ਦਿੱਤੀਆਂ ਨਹੀਂ ਇਹਦੇ ਬਾਰੇ ਜਾਣਕਾਰੀ ਦੇ ਪਰ ਜੇ ਸਾਡੇ ਸ਼ਹਿਰ ਦੇ ਡਾਕਟਰ ਅਜੀਤ ਕਾਂਸਲ ਜੀ ਇਹ ਹਮੇਸ਼ਾ ਹੀ ਪਹਿਲਾਂ ਵੀ ਸੋਸ਼ਲ ਵਰਕਰ ਨੇ ਬਹੁਤ ਵਧੀਆ ਛੇਕਲ ਵਰਕ ਕਰਦੇ ਨੇ ਆਪ ਜਿੰਨਾਂ ਨੇ ਟ੍ਰੈਫਿਕ ਸਾਰੇ ਮੋਗਾ ਟ੍ਰੈਫਿਕ ਕਰਮਚਾਰੀਆਂ ਨੂੰ ਸਾਰਿਆਂ ਨੂੰ ਰੈਟ ਤੇ ਗ੍ਰੇਡ ਦੇ ਕੇ ਬਹੁਤ ਹੀ ਖਲਾੰਗਾ ਜਿਹਾ ਕੰਮ ਕੀਤਾ ਹੈ ਜੇ ਜੇਟੀ ਗ੍ਰਾਮ ਦੇ ਸਾਦੇ ਕਰਮਚਾਰੀ ਇਹ ਜਗਤਾਂ ਪਾਕੇ ਡਿਊਟੀ ਕਰਨਗੇ ਇਹ ਆ ਦੋਵੇਂ ਵਿਜੀਬਲ ਹੋਣਗੇ ਤੇ ਬਹੁਤ ਹੀ ਨਾਲ ਅਖ ਲੱਗਾ ਜੋ ਕੰਮ ਹੈ ਡਾਕਟਰ ਸਾਹਿਬ ਦਾ ਜੋ ਇਹਨਾਂ ਨੇ ਇਹ ਬਹੁਤ ਹੀ ਪਹਿਲ ਕਦਮ ਇਹ ਕੀਤੀ ਹੈ ਮੈਂ ਲੋਕਾਂ ਨੂੰ ਕੀ ਮੈਸੀ ਦਵਾਂਗਾ ਟ੍ਰੈਫਿਕ ਨੂੰ ਕਿਹੜੀ ਪਾਲਣਾ ਦੱਸਾਂਗਾ ਮੈਂ ਪਬਲਿਕ ਨੂੰ ਹੀ ਇੱਕ ਸੁਨੇਹਾ ਦੇਵਾਂਗਾ ਕਿ ਜੇ ਕੋਈ ਸਾਡੇ ਕਰਮਚਾਰੀ ਟਾਪਾ ਵਿੱਚ ਖੜ ਕੇ ਟ੍ਰੈਫਿਕ ਨੂੰ ਰੈਗੂਲੇਟ ਕਰਦੇ ਹੋਵੇ ਲੋਕ ਪਬਲਿਕ ਉਹਨਾਂ ਦਾ ਸਾਥ ਦੇਵੇ ਤੇ ਉਹਨਾਂ ਟ੍ਰੈਫਿਕ ਦੇ ਰੋਲਰ ਆ ਪਾਉਣ ਨਾ ਕਰਦੇ ਅੱਜ ਇਹ ਇੱਕ ਤੁਹਾਡੇ ਕੋਲ ਖੰਸਾ ਵੱਲੋਂ ਪ੍ਰਾਲਾ ਕੀਤਾ ਗਿਆ ਹੈਗਾ ਟ੍ਰੈਫਿਕ ਚਾਰਜ ਚਾਰ ਚਾ ਦੇ ਰਹੇ ਹੋ ਇਹਦੇ ਬਾਰੇ ਜਾਂਦੇ ਅੱਛਾ ਇਹ ਰਿਫਲੈਕਟਰ ਜੈਕਟਾਂ ਤਾਂ ਦੇ ਰਹੇ ਹਨ ਜਿਵੇਂ ਪੁਲਿਸ ਮੁਲਾਜ਼ਮ ਡਿਊਟੀ ਕਰਦੇ ਚੌਂਕ ਤੇ ਕਈ ਵਾਰੀ ਵਿਜੀਬਲ ਨਹੀਂ ਹੁੰਦੇ ਇਹ ਜੇ ਜੱਟਾ ਪਾਣਗੇ ਲੋਕਾਂ ਨੂੰ ਪਤਾ ਲੱਗੂਗਾ ਤੇ ਮੁਲਾਜ਼ਮਾਂ ਦੀ ਜਾਣਨ ਲੋਗੇ ਵਰਤੋਂ ਹੋ ਗਈ ਬੱਚੇ ਤਾਂ ਹੋ ਜੂਗੀ ਤੇ ਬਾਕੀ ਵੈਸੇ ਵੀ ਉਹਨਾਂ ਨੂੰ ਐਕਸਾਈਟਮੈਂਟ ਹੋਊਗਾ ਵੀ ਕੋਈ ਖੰਸਾ ਉਹਨਾਂ ਦੇ ਨਾਲ ਰਲ ਕੇ ਕੰਮ ਕਰਦੀ ਪਈ ਪਬਲਿਕ ਨੂੰ ਵੀ ਮੈਸੇਜ ਦੇਣਾ ਜਾਊਗਾ ਜੀ ਪਬਲਿਕ ਨੂੰ ਵੀ ਮੈਸੇਜ ਦੇਣਾ ਰੂਲ ਹੈ ਕਿ ਆਪਣੇ ਟ੍ਰੈਫਿਕ ਪੁਲਿਸ ਕਾਫੀ ਵਧੀਆ ਕੰਮ ਕਰਦੀ ਪਈ ਹੈ ਅਸੀਂ ਪੁਲਿਸ ਦੇ ਪ੍ਰਸ਼ਾਸਨ ਦਾ ਸਹਿਯੋਗ ਕਰੀਏ ਤਾਂ ਕਿ ਨਿਯਮਾਂ ਦੀ ਪਾਲਣਾ ਕਰੀਏ ਟ੍ਰੈਫਿਕ ਨਿਯਮਾਂ ਦੀ ਜਦੋਂ ਪਾਲਣਾ ਕਰਾਂਗੇ ਰੂਲ ਆਫ ਰੈਗੂਲੇਸ਼ਨਾਂ ਚੱਲਾਂਗੇ ਤੇ ਸਾਰਿਆਂ ਨੂੰ ਸਹਿਯੋਗ ਦੇਈਏ ਤੇ ਫਿਰ ਵਧੀਆ ਚੱਲੂਗਾ ਆਪਣਾ ਜੱਗ ਜਾਣ ਟ੍ਰੈਫਿਕ ਕੋਲ ਵਾਲੇ ਜਾਤਾਂ ਦਿੱਤੀਆਂ ਨਹੀਂ ਇਹ ਬਾਰੇ ਜਾਣਕਾਰੀ ਪਰ ਜੇ ਸਾਡੇ ਸ਼ਹਿਰ ਦੇ ਡਾਕਟਰ ਅਜੀਤ ਕਾਉਂਸਲ ਜੀ ਇਹ ਹਮੇਸ਼ਾ ਹੀ ਬਹਿਲਾ ਵੀ ਸੋਸ਼ਲ ਵਰਕਰ ਨੇ ਬਹੁਤ ਵਧੀਆ ਸੋਸ਼ਲ ਵਰਕ ਕਰਦੇ ਨੇ ਆਪ ਜਿੰਨਾਂ ਨੇ ਟ੍ਰੈਫਿਕ ਸਾਰੇ ਮੋਗਾ ਟ੍ਰੈਫਿਕ ਕਰਮਚਾਰੀਆਂ ਨੂੰ ਸਾਰਿਆਂ ਨੂੰ ਰੈਡ ਤੇ ਗ੍ਰੀਨ ਸਿਗਨ ਦੇ ਕੇ ਬਹੁਤ ਹੀ ਖਲਾੰਗਾਂ ਜਿਹਾ ਕੰਮ ਕੀਤਾ ਹੈ ਜੇ ਜੀਟੀ ਗ੍ਰਾਮ ਦੇ ਸਾਥੀ ਕਰਮਚਾਰੀ ਇਹ ਜਗਤਾਂ ਪਾਕੇ ਜੋਕੇ ਕਰਨਗੇ ਇਹ ਦੋਵੇਂ ਵਿਜੀਬਲ ਹੋਣਗੇ ਇਹ ਬਹੁਤ ਹੀ ਨਾਲ ਅਲੱਗ ਜਿਹਾ ਕੰਮ ਹੈ ਡਾਕਟਰ ਸਾਹਿਬ ਦਾ ਜੋ ਇਹਨਾਂ ਨੇ ਇਹ ਬਹੁਤ ਹੀ ਪਹਿਲ ਕਰਕੇ ਕੀਤੀ ਹੈ ਮੈਂ ਲੋਕਾਂ ਨੂੰ ਮੈਸੇਜ ਦਵਾਂਗਾ ਟ੍ਰੈਫਿਕ ਨੂੰ ਕਿਹੜੀ ਪਾਲਣਾ ਕਰਦੇ ਮੈਂ ਪਬਲਿਕ ਨੂੰ ਹੀ ਇੱਕ ਸੁਨੇਹਾ ਦੇਵਾਂਗਾ ਕਿ ਜੇ ਕੋਈ ਸਾਡੇ ਕਰਮਚਾਰੀ ਟਾਪਾ ਦੇ ਜਿ ਖੜ ਕੇ ਟ੍ਰੈਫਿਕ ਨੂੰ ਰੈਗੂਲੇਟ ਕਰਦੇ ਵਾ ਲੋਕ ਪਬਲਿਕ ਉਹਨਾਂ ਦਾ ਸਾਥ ਦੇਵੇ ਤੇ ਉਹ ਟ੍ਰੈਫਿਕ ਦੇ ਰੂਲ ਆ ਪਾਲਣਾ ਕਰਨ